ਮੰਦਭਾਗੀ ਘਟਨਾ ਵਾਪਰੀ ਹੈ ਪਹਿਲਗਾਮ ਦੇ ਵਿੱਚ, ਔਰ ਹੁਣ ਸਵਾਲ ਉਹੀ ਖੜੇ ਹੁੰਦੇ ਆ ਕੇ ਕਿ ਕੀ ਸਾਡੀ ਕਸ਼ਮੀਰ ਪਾਲਿਸੀ ਸਹੀ ਵਰਕ ਕਰ ਰਹੀ ਹੈ? ਕਿਉਂਕਿ ਜਦੋਂ ਧਾਰਾ ਤਿੰਨ ਸੌ ਸੱਤਰ ਵਾਲਾ ਇਸ਼ੂ ਆਇਆ ਤਾਂ ਕਿਹਾ ਗਿਆ ਕਿ ਹੁਣ ਕਸ਼ਮੀਰ ਚੋਂ ਅੱਤਵਾਦ ਵੀ ਖਤਮ ਹੋ ਜਾਊਗਾ, ਹੁਣ ਕਸ਼ਮੀਰ ਦੇ ਵਿੱਚ ਜਿਹੜਾ ਫੰਡਿੰਗ ਜਾਂਦੀ ਹੈ ਉਹ ਨਹੀਂ ਹੋਊਗੀ, ਕਸ਼ਮੀਰ ਚੋਂ ਅੱਤਵਾਦ ਖਤਮ ਹੋ ਜੂ, ਸਾਰੇ ਜਿਹੜੇ ਪੁਰਾਣੇ ਦਿਨ ਨੇ, ਓਲਡ ਗੋਲਡਨ ਡੇਜ਼, ਉਹ ਵਾਪਸ ਆ ਜਾਣਗੇ। ਪਰ ਹਾਲਾਤ ਕੁਝ ਬਦਲਦੇ ਦਿਖਾਈ ਨਹੀਂ ਦਿੰਦੇ।
ਅਸਲ 'ਚ ਇਹ ਘਟਨਾ ਇੱਕ ਤਾਂ ਦੁਖਦਾਈ ਘਟਨਾ ਹੈ, ਕਿਉਂਕਿ ਬਹੁਤ ਸਾਰੇ ਲੋਕਾਂ ਦੇ ਘਰ ਦੇ ਜੀਵ ਜਿਹੜੇ ਨੇ ਮਾਰੇ ਗਏ ਨੇ, ਜਿਹੜੇ ਉੱਥੇ ਗਏ ਸੀ ਉਹਨਾਂ ਦੇ ਘਰਾਂ ਦੇ ਵਿੱਚ ਜਦੋਂ ਮੈਸੇਜ ਜਾਂਦਾ, ਬੜਾ ਹੀ ਜਿਹੜੀ ਇੱਕ ਗਨ ਦੀ ਪੋਲਿਟਿਕਸ ਹੈ, ਕਿਸੇ ਪਾਸੇ ਵਾਲੇ ਵੱਲੇ ਹੋਵੇ, ਬੰਦੂਕ ਦੀ ਸਿਆਸਤ ਹੈ। ਇਹ ਅੱਜ ਦੇ ਸਿਵਲਾਈਜ਼ਡ ਵਰਗ ਮਤਲਬ ਦੁਨੀਆ ਦੇ ਵਿੱਚ ਇਹਨੂੰ ਸਰਾਹਿਆ ਨਹੀਂ ਜਾ ਸਕਦਾ, ਇਹਦਾ ਪੱਖ ਨਹੀਂ ਲਿਆ ਜਾ ਸਕਦਾ, ਚਾਹੇ ਉਹ ਕੋਈ ਵੀ ਧਿਰ ਕਰਦੀ ਹੋਵੇ। ਜਿਹੜਾ ਇਹ ਮੈਸੇਕਰ ਹੈ, ਇਹ ਮੈਸੇਕਰ ਇਸ ਲਈ ਨਿੰਦਾਯੋਗ ਹੈ। ਦੂਸਰੀ ਗੱਲ ਇਹ ਹੈ ਕਿ ਇਸ ਮੈਸੇਕਰ ਨੇ ਇੱਕ ਯਾਦ ਤਾਜ਼ਾ ਕੀਤੀ ਹੈ ਲਗਭਗ ਪੱਚੀ ਸਾਲ ਪੁਰਾਣੀ। ਉਹ ਮੈਸੇਕਰ ਸੀ ਚਿੱਠੀ ਸਿੰਘਪੁਰਾ ਦੇ ਵਿੱਚ, ਜਦੋਂ ਬਿਲ ਕਲਿੰਟਨ ਦੀ ਆਮਦ ਸੀਗੀ ਦੇਸ਼ ਦੇ ਵਿੱਚ, ਜਿਹੜਾ ਅਮਰੀਕਾ ਦਾ ਉਦੋਂ ਦਾ ਰਾਸ਼ਟਰਪਤੀ ਸੀ।
ਬਿਲਕੁਲ
ਉਸ ਮੌਕੇ ਲਗਭਗ ਪੈਂਤੀ ਛੱਤੀ ਸਿੱਖ ਬੱਚੇ, ਔਰਤਾਂ, ਬੰਦੇ ਜਿਹੜੇ ਲਾਈਨ 'ਚ ਖੜਾ ਕੇ ਇਸ ਕਰਕੇ ਮਾਰ ਦਿੱਤੇ ਗਏ ਕਿ ਉਹ ਇੱਕ ਮਾਈਨੋਰਿਟੀ ਦੇ ਨਾਲ ਸੰਬੰਧਿਤ ਨੇ ਤੇ ਬਾਕੀ ਦੀਆਂ ਚੀਜ਼ਾਂ। ਹਾਲਾਂਕਿ ਉਦੋਂ ਬਾਅਦ ਜਾਂਚ ਵੀ ਹੋਈ ਤੇ ਉਹ ਨੇੜਲੇ ਬੰਦੇ ਫੜ ਕੇ ਹੀ ਮਾਰ ਦਿੱਤੇ ਗਏ। ਉਹ ਜਾਂਚ ਤੋਂ ਬਾਅਦ ਆਇਆ ਇਹ ਨਿਰਦੋਸ਼ ਸੀ ਬੰਦੇ ਜਿਹੜੇ ਮਾਰੇ ਗਏ ਨੇ, ਮਾਮਲਾ ਕਿਤੇ ਹੋਰ ਹੈ। ਇੱਕ ਤਾਂ ਉਹ ਬਹੁਤ ਬੜਾ ਸਵਾਲ ਸੀ, ਇਹ ਬਾਰ-ਬਾਰ ਘਟਨਾਵਾਂ ਕਿਉਂ ਵਾਪਰਦੀਆਂ ਨੇ। ਦੂਜਾ ਸਵਾਲ ਇਹ ਹੈ ਕਿ ਕੀ ਇਹ ਮਾਮਲਾ ਜੰਮੂ ਕਸ਼ਮੀਰ ਹੋਵੇ ਜਾਂ ਬਾਕੀ ਦੇ ਮਾਮਲੇ ਜਿਹੜੇ ਕੇਵਲ ਲਾਅ ਐਂਡ ਆਰਡਰ ਦੇ ਮਾਮਲੇ ਹੁੰਦੇ ਨੇ ਜਾਂ ਪੋਲੀਟੀਕਲ ਮਾਮਲਿਆਂ ਨੂੰ ਪੋਲੀਟੀਕਲ ਤਰੀਕੇ ਨਾਲ ਹੱਲ ਕਰਨ ਦੀ ਲੋੜ ਹੁੰਦੀ ਹੈ। ਹੁਣ ਅਮਨ ਕਾਨੂੰਨ ਦਾ ਮਾਮਲਾ ਜੇ ਤਾਂ ਕੱਲਾ ਫਿਰ ਤਾਂ ਠੀਕ ਹੈ, ਫੌਜਾਂ ਲੜਦੀਆਂ ਨੇ ਜਾਂ ਦੂਜੇ ਬੰਦੇ ਉਹਦੇ ਨਾਲ ਲੜਦੇ ਨੇ, ਉਹਦੇ ਨਾਲ ਵੀ ਇੱਕ ਲੈਵਲ ਦੀ ਗੱਲ ਹੁੰਦੀ ਹੈ। ਇੱਕ ਹੁੰਦਾ ਪੋਲੀਟੀਕਲ ਮਾਮਲਾ ਜਦੋਂ ਪੋਲਿਟਿਕਸ ਡਿਸਾਈਡ ਕਰਦੀ ਹੈ। ਜੰਮੂ ਕਸ਼ਮੀਰ ਦੇ ਵਿੱਚ ਇੱਕ ਐਜੀਟੇਸ਼ਨ ਚੱਲ ਰਹੀ ਹੈ ਬੜੇ ਲੰਮੇ ਸਮੇਂ ਤੋਂ, ਲੰਮੇ ਸਮੇਂ ਤੋਂ ਉਹਦੀ ਅਗਵਾਈ ਕੋਈ ਵੱਖ-ਵੱਖ ਕਰ ਰਹੇ ਨੇ। ਇੱਕ ਤਾਂ ਮੋਡਰੇਟ ਪਾਰਟੀਆਂ ਨੇ ਜਿਹੜੀਆਂ, ਜਿਹਦੇ ਚੋਂ ਇਲੈਕਟੋਰਲ ਪੋਲਿਟਿਕਸ ਚ ਨੇ, ਪੋਲਿਟਿਕਸ ਲੜਦੇ ਆ। ਇੱਕ ਹੁਰੀਅਤ ਕਾਨਫਰੰਸ ਦਾ ਗਰੁੱਪ ਸੀਗਾ ਜਿਹੜੇ ਕਹਿੰਦੇ ਸੀ ਅਸੀਂ ਪੀਸਫੁਲ ਲੜਨਾ, ਇੱਕ ਆਰਮਡ ਸਟਰਗਲ ਵਾਲਾ ਗਰੁੱਪ। ਬਿਨਾਂ ਸ਼ੱਕ ਕਿਉਂਕਿ ਬੜੇ ਲੰਮੇ ਸਮੇਂ ਤੋਂ ਜਿਹੜੀ ਫੌਜ ਹੈ ਉਹ ਬਹੁਤ ਵੱਡੀ ਗਿਣਤੀ ਦੇ ਵਿੱਚ ਉੱਥੇ ਲੱਗੀ ਹੈ ਤੇ ਵੱਡੀ ਗਿਣਤੀ ਦੇ ਵਿੱਚ ਉੱਥੇ ਬੈਠ ਕੇ ਉਹ ਆਪਣੇ ਤਰੀਕੇ ਦੇ ਨਾਲ ਉਹਨੂੰ ਹੱਲ ਕਰਨ ਦੀ ਟਰਾਈ ਕਰ ਰਹੇ ਨੇ। ਔਰ ਸਾਡਾ ਸਿਆਸਤਦਾਨ ਜਦੋਂ ਪਾਰਲੀਮੈਂਟ ਦੇ ਵਿੱਚ ਬੋਲਦਾ, ਗ੍ਰਹਿ ਮੰਤਰੀ ਅਮਿਤ ਸ਼ਾਹ ਨੇ ਵੀ ਬੋਲਿਆ ਬੜੀ ਵਾਰ, ਹੋਰ ਵੀ ਬੋਲਦੇ ਨੇ ਕਿ ਹੁਣ ਤਿੰਨ ਸੌ ਸੱਤਰ ਤਾਂ ਤੋੜਤੀ, ਅਗਲਾ ਜਿਹੜਾ ਕਸ਼ਮੀਰ ਦਾ ਹਿੱਸਾ ਉੱਧਰ ਰਹਿ ਰਿਹਾ ਤੇ ਉਹਨੂੰ ਵੀ ਵਿੱਚ ਸ਼ਾਮਲ ਕਰਨਾ।
ਵਿੱਚ ਸ਼ਾਮਲ ਕਰਨ ਦਾ ਮਤਲਬ ਹੈ ਕੋਈ ਮਤਲਬ ਕੀ ਹੈ? ਮਤਲਬ ਇਹ ਹੈ ਕਿ ਕੀ ਜੰਮੂ ਕਸ਼ਮੀਰ ਡਿਸਪਿਊਟਡ ਹੈ ਜਾਂ ਉਹ ਅਟੁੱਟ ਅੰਗ ਹੈ? ਜੇ ਅਟੁੱਟ ਅੰਗ ਹੈ ਤਾਂ ਜਿਹੜਾ ਡਿਸਪਿਊਟਡ ਹੈ, ਜਿਹੜਾ ਉਧਰਲੇ ਪਾਸੇ ਹੈ, ਜੇ ਤੁਸੀਂ ਅਜੇ ਲੈਣਾ ਹੈ, ਇਹਦਾ ਮਤਲਬ ਗੱਲ ਤਾਂ ਝਗੜੇ ਦੀ ਹੈ ਨਾ। ਉਹ ਝਗੜੇ ਦੇ ਵਿੱਚ ਕੌਣ-ਕੌਣ ਸ਼ਾਮਲ ਨੇ? ਉਹ ਚ ਜੰਮੂ ਕਸ਼ਮੀਰ ਦੇ ਲੋਕ ਵੀ ਨੇ, ਪਾਕਿਸਤਾਨ ਵੀ ਹੈ, ਭਾਰਤ ਵੀ ਹੈ। ਇਹ ਰੌਲਾ ਹੀ ਤਾਂ ਹੈ। ਪਾਕਿਸਤਾਨ ਕਹਿ ਰਿਹਾ ਮੇਰੀ ਸਾਰ ਆ ਗਿਆ ਇਹ, ਭਾਰਤ ਵਾਲੀ ਸਾਈਡ ਤੋਂ ਕਿਹਾ ਜਾ ਰਿਹਾ ਹੈ ਅਟੁੱਟ ਅੰਗ ਹੈ। ਵਿੱਚ ਪਿਸਕ ਕੌਣ ਰਿਹਾ? ਪਿਸਕ ਰਹੇ ਨੇ ਜੰਮੂ ਕਸ਼ਮੀਰ ਦੇ ਸਧਾਰਨ ਲੋਕ। ਇਹ ਸਾਰੇ ਮਾਮਲੇ ਦੇ ਵਿੱਚ ਜਦੋਂ ਵੀ ਕਿਤੇ ਉਹ ਹੁੰਦਾ, ਉਹਦਾ ਸੇਕ ਫਿਰ ਇੱਥੇ ਤੱਕ ਪਹੁੰਚਦਾ, ਜਿਹੜੇ ਬਾਹਰੋਂ ਕੋਈ ਸੈਲਾਨੀ ਚਲੇ ਗਏ ਜਾਂ ਕੋਈ ਹੋਰ ਚਲੇ ਗਏ, ਯਾਤਰੀਆਂ ਤੋਂ ਇਲਾਵਾ ਜਿਹੜੇ ਦੇਖਣ ਵਾਲੇ ਨੇ ਵਿੱਚ, ਇਹਨਾਂ ਤੇ ਵੀ ਅਟੈਕ ਹੁੰਦਾ, ਇੱਕ ਗੱਲ ਉਹ ਹੁੰਦੀ। ਉਹਦਾ ਇਲਾਜ ਦੇ ਤੌਰ ਤੇ ਬੀਜੇਪੀ ਦਾ ਇੱਕ ਬੜੇ ਲੰਮੇ ਸਮੇਂ ਤੋਂ ਉਹਨਾਂ ਦਾ ਇੱਕ ਨਜ਼ਰੀਆ, ਉਹਨਾਂ ਦਾ ਨਜ਼ਰੀਆ ਸ਼ੁਰੂ ਤੋਂ ਲੈ ਕੇ ਇਹ ਸੀਗਾ, ਜਦੋਂ ਸ਼ਾਮਾ ਪ੍ਰਸਾਦ ਮੁਖਰਜੀ ਗਏ ਸੀ, ਉਹਨਾਂ ਦਾ ਇੱਥੇ ਬੁੱਤ ਵੀ ਲੱਗਿਆ ਹੋਇਆ ਹੈ ਹੱਦ ਦੇ ਉੱਤੇ ਜਾ ਕੇ, ਔਰ ਉਹ ਕਹਿ ਰਹੇ ਸੀ ਕਿ ਤਿੰਨ ਸੌ ਸੱਤਰ ਤੋੜਾਂਗੇ ਤਾਂ ਜੰਮੂ ਕਸ਼ਮੀਰ ਅਟੁੱਟ ਅੰਗ ਬਣੇਗਾ ਪਰਮਾਨੈਂਟਲੀ, ਤਾਂ ਇਹਦੇ ਨਾਲ ਉੱਥੇ ਸ਼ਾਂਤੀ ਆਏ। ਤੇ ਹੁਣ ਉਹ ਸ਼ਾਂਤੀ ਦਾ ਜਿਹੜਾ ਜਰੀਆ, ਕਈ ਵਾਰ ਫੈਕਟਸ ਵੀ ਪੇਸ਼ ਕੀਤੇ ਜਾਂਦੇ ਨੇ, ਤੱਥ, ਕਿੰਨੀਆਂ ਘਟਨਾਵਾਂ ਹੋਈਆਂ, ਪਹਿਲਾਂ ਨਾਲੋਂ ਘੱਟ ਹੋਈਆਂ, ਜੇ ਚਾਰ ਘੱਟ ਜਾਣ ਉਹ ਕਹਿੰਦੇ ਹਾਲਾਤ ਸੁਧਰ ਰਹੇ ਨੇ। ਇਸੇ ਢੰਗ ਨਾਲ ਜੇ ਯਾਤਰੀ ਵੱਧ ਜਾਣ ਲੱਗੇ, ਉਹ ਡਾਟਾ ਦੇ ਦਿੰਦੇ ਨੇ ਪਾਰਲੀਮੈਂਟ 'ਚ, ਦੇਖੋ ਜੀ ਹਾਲਾਤ ਸੁਧਰ ਗਏ। ਪਰ ਜਦ ਇਹੋ ਜਿਹਾ ਵੱਡਾ ਕਾਰਨਾਮਾ ਕੋਈ ਹੋ ਜਾਂਦਾ ਮੁੜ ਕੇ, ਫਿਰ ਗੱਲ ਉੱਥੇ ਦੀ ਉੱਥੇ ਆ ਜਾਂਦੀ ਹੈ। ਫਿਰ ਤੁਸੀਂ ਕਹਿੰਦੇ ਹੋ ਪੁਲਵਾਮਾ ਤੋਂ ਬਾਅਦ ਇਹ ਵੱਡਾ ਅਟੈਕ ਹੈ ਜੀ ਸਭ ਤੋਂ ਵੱਡਾ, ਫਿਰ ਉੱਥੇ ਫਿਰ ਦੁਬਾਰਾ ਚਲਾ ਜਾਂਦਾ। ਪੁਲਵਾਮਾ ਉਹ ਸੀ ਜਿਹੜਾ ਵੋਟਾਂ ਦੇ ਵੇਲੇ ਦੋ ਹਜ਼ਾਰ ਉੱਨੀ ਦੇ ਵਿੱਚ ਜਿਹਨੇ ਪਾਸਾ ਪਲਟਿਆ ਇੱਥੇ ਸਾਡੀ ਦੇਸ਼ ਦੀ ਸਿਆਸਤ ਦੇ ਵਿੱਚ, ਕਿ ਭਾਰਤੀ ਤੇ ਪਾਕਿਸਤਾਨੀ ਹੁਕਮਰਾਨ ਜਿਹੜੇ ਨੇ ਜਦੋਂ ਇਹਨੂੰ ਕੇਵਲ ਵੋਟ ਸਿਆਸਤ ਦੇ ਐਂਗਲ ਤੋਂ ਲੈਂਦੇ ਨੇ, ਬਾਕੀ ਜਗ੍ਹਾ ਪੋਲਰਾਈਜੇਸ਼ਨ ਕਰਨ ਤੋਂ ਲੈਂਦੇ ਨੇ, ਤਾਂ ਮਾਮਲੇ ਦਾ ਸੋਲੂਸ਼ਨ ਨਹੀਂ ਨਜ਼ਰ ਆਉਂਦਾ ਉਸ ਲੈਵਲ ਦੇ ਉੱਤੇ। ਔਰ ਇਹਨੂੰ ਦੇਖਣ ਵਾਲਾ ਸਵਾਲ ਹੈ ਬਿਲਕੁਲ ਜਿਵੇਂ ਇਹਨਾਂ ਨੇ ਕਿਹਾ, ਇਸ ਦੇਸ਼ ਦੇ ਵਿੱਚ ਪਹਿਲੀ ਘਟਨਾ ਸੀ ਪੰਜ ਅਗਸਤ ਦੋ ਹਜ਼ਾਰ ਉੱਨੀ, ਜਦੋਂ ਕਿਸੇ ਸਟੇਟ ਦਾ ਰੁਤਬਾ ਘਟਾ ਕੇ ਯੂਟੀ ਚ ਬਦਲ ਦਿੱਤਾ ਹੋਵੇ। ਗਵਰਨਮੈਂਟ ਆਫ ਇੰਡੀਆ ਨੂੰ ਹੱਕ ਸੀ ਰਾਜਾਂ ਦੀਆਂ ਹੱਦਬੰਦੀਆਂ ਬਦਲਣਾ, ਇੱਕ ਰਾਜ ਤੋਂ ਵੱਧ ਰਾਜ ਬਣਾਉਣੇ, ਦੋ ਰਾਜਾਂ ਨੂੰ ਆਪਸ ਦੇ ਵਿੱਚ ਮਿਲਾ ਦੇਣਾ, ਉਹ ਇੱਕ ਤਰਤੀਬ ਚੱਲਦੀ ਸੀ ਤਾਂ ਕਿ ਉੱਥੇ ਤੱਕ ਹੈ, ਪਰ ਉਹਨਾਂ ਦਾ ਰੁਤਬਾ ਘਟਾ ਦੇਣਾ, ਤਿੰਨ ਸੌ ਸੱਤਰ ਸਪੈਸ਼ਲ ਪਾਵਰ ਤੋਂ ਸਟੇਟ ਵੀ ਨਾ ਰਹਿਣ ਦਿੱਤਾ ਤੇ ਫਿਰ ਯੂਟੀ ਚ ਬਦਲਤਾ, ਦੋ ਪਾਸੇ ਬਦਲਤਾ। ਇਹਦੀ ਨਬਜ ਇੱਥੋਂ ਦੇਖਣੀ ਚਾਹੀਦੀ ਹੈ ਕਿ ਜੰਮੂ ਕਸ਼ਮੀਰ ਤਾਂ ਠੀਕ ਹੈ, ਲੇਹ ਤੇ ਲਦਾਖ ਜਿਹੜੇ ਪਹਿਲਾਂ ਤੋਂ ਨਾਰਾਜ਼ ਸੀ ਜੰਮੂ ਕਸ਼ਮੀਰ ਦੇ ਹੁਕਮਰਾਨਾਂ ਤੋਂ, ਜਿਹੜੇ ਇਹ ਕਹਿ ਰਹੇ ਸੀ ਕਿ ਸਾਨੂੰ ਤਾਂ ਅੱਡ ਬਣਾ ਦਿਓ, ਹੁਣ ਜਦੋਂ ਉੱਥੇ ਯੂਟੀ ਬਣ ਗਈ ਤਾਂ ਉੱਥੋਂ ਦੇ ਵੀ ਬੰਦੇ ਜਿਹੜੇ ਨੇ, ਵਾਂਗਚੁਕ ਦੀ ਜਿਹੜੀ ਉਹ ਅਗਵਾਈ ਦੇ ਵਿੱਚ ਸਾਇੰਟਿਸਟ ਬੰਦਾ ਹੈ, ਤੇ ਕਿੰਨੇ ਲੋਕ ਪੈਦਲ ਚੱਲ ਕੇ ਦਿੱਲੀ ਨੂੰ ਜਾਂਦੇ ਨੇ ਕਿ ਤੁਸੀਂ ਤਾਂ ਸਾਡਾ ਵੀ ਬਰਬਾਦ ਕਰ ਦੋਗੇ, ਸਾਡਾ ਵਾਤਾਵਰਨ ਖਰਾਬ ਹੋ ਜਾਏਗਾ, ਸਾਡੀ ਜ਼ਿੰਦਗੀ ਚਲੀ ਜਾਏਗੀ। ਜਿਹੜਾ ਉਧਰ ਉੱਪਰ ਹਿਮਾਲਿਆ ਦੇ ਵਿੱਚ ਇੱਕ ਐਟਮੋਸਫੀਅਰ ਹੈ ਬਰਫ਼ ਦਾ ਜਾਂ ਬਾਕੀ ਹੈ, ਜੇ ਇੰਨੇ ਲੋਕ ਜਾ ਜਾ ਕੇ ਉੱਥੇ ਰਹਿਣ ਲੱਗ ਗਏ ਤੇ ਇਹ ਤਾਂ ਇਹਦਾ ਅਸਰ ਓਵਰਆਲ ਪੂਰੇ ਦੇਸ਼ ਤੇ ਵੀ ਪਏਗਾ, ਇਹਨੂੰ ਰੋਕੋ ਕਿਸੇ ਨਾ ਕਿਸੇ ਤਰੀਕੇ ਨਾਲ। ਉਹਨੇ ਮਰਨ ਵਰਤ ਵੀ ਰੱਖਿਆ ਤੇ ਉਹਨੇ ਪ੍ਰੋਟੈਸਟ ਵੀ ਕੀਤਾ। ਇਹਦਾ ਮਤਲਬ ਉਹ ਬੰਦੇ ਵੀ ਸੰਤੁਸ਼ਟ ਨਹੀਂ ਹੈ। ਜਿੱਥੋਂ ਉਸ ਸਮੇਂ ਦੇ ਵਿੱਚ ਇੱਕੋ ਝਟਕੇ 'ਚ ਬੀਜੇਪੀ ਦਾ ਬੰਦਾ ਜਿੱਤ ਗਿਆ ਸੀ, ਮੁੜ ਕੇ ਉਹ ਨਹੀਂ ਜਿੱਤਿਆ ਉੱਥੋਂ। ਤੇ ਇਹ ਵੀ ਇੱਕ ਭਾਵਨਾਵਾਂ ਦਾ ਸਵਾਲ, ਲੋਕਲ ਬੰਦਿਆਂ ਦੀ ਸੈਟੀਸਫੈਕਸ਼ਨ ਦਾ ਸਵਾਲ, ਇਹ ਦੇਖਣਾ ਚਾਹੀਦਾ। ਇਹਦਾ ਮਤਲਬ ਉਹ ਫੈਸਲਾ ਰਿਵਿਊ ਹੋਣਾ ਚਾਹੀਦਾ। ਦੂਜੀ ਗੱਲ, ਜਿਹੜੀਆਂ ਧਿਰਾਂ ਮੋਡਰੇਟ ਧਿਰਾਂ ਸੀ ਉਹਨਾਂ ਨੂੰ ਤੁਸੀਂ ਅੰਦਰ ਬੰਦ ਕੀਤਾ, ਉਹਨਾਂ ਨਾਲ ਨੈਗੋਸ਼ੀਏਟ ਨਹੀਂ ਕੀਤਾ, ਉਹਨਾਂ ਨੂੰ ਤੁਸੀਂ ਕਰਪਟ ਕਰਪਟ ਕਹਿ ਕੇ ਸਾਈਡ ਤੇ ਰੱਖਿਆ, ਤੇ ਤੁਹਾਡੇ ਕੋਲ ਕੋਈ ਇਹੋ ਜਿਹੀ ਧਿਰ ਨਹੀਂ ਬਚੀ ਜੰਮੂ ਕਸ਼ਮੀਰ ਦੇ ਵਿੱਚ ਜਿਹੜੀ ਖੜ ਕੇ ਤੁਹਾਡੇ ਨਾਲ ਅਟੈਚ ਹੋ ਸਕੇ, ਗੱਲ ਕਰ ਸਕੇ, ਅੱਗੇ ਵੱਧ ਸਕੇ ਕਿਸੇ ਨਾ ਕਿਸੇ, ਉਹ ਵੀ ਨਹੀਂ। ਤੀਜਾ, ਤੁਸੀਂ ਕਹਿੰਦੇ ਹੋ ਜੰਮੂ ਕਸ਼ਮੀਰ ਦਾ ਵਿਕਾਸ ਕਰਨਾ। ਜੰਮੂ ਕਸ਼ਮੀਰ ਦੇ ਵਿੱਚ ਤੱਥ ਇਹ ਨੇ ਕਿ ਕੋਈ ਬੇਘਰ ਅੱਜ ਤੋਂ ਪਹਿਲਾਂ ਬਣੀ ਸੀ, ਲੈਂਡ ਰਿਫਾਰਮ ਬਹੁਤ ਪਹਿਲਾਂ ਹੋ ਚੁੱਕੇ ਸੀ, ਹਰ ਬੰਦੇ ਕੋਲ ਚਾਹੇ ਦੋ ਕਨਾਲ ਆ ਚਾਹੇ ਇੱਕ ਕਨਾਲ ਆ ਲੈਂਡ ਸੀ, ਤੇ ਜਿਹੜੇ ਬੰਦੇ ਕੋਈ ਇਹੋ ਜਿਹਾ ਨਹੀਂ ਸੀ ਬਣਿਆ ਉਦੋਂ, ਬਹੁਤ ਪੁਰਾਣੀ ਸਾਡੇ ਨਾਲੋਂ ਪਹਿਲਾਂ ਦੀਆਂ ਗੱਲਾਂ। ਤੇ ਜਿਹੜੇ ਸੂਬੇ ਜਿੱਥੇ ਤਰੱਕੀ ਕਰਨੀ ਹੈ, ਯੂਪੀ, ਬਿਹਾਰ ਜਾਂ ਵੱਖ-ਵੱਖ ਥਾਵਾਂ ਤੇ ਜਿੱਥੇ ਬੇਘਰੇ ਲੋਕ ਸੌਂਦੇ ਨੇ ਸਟੇਸ਼ਨਾਂ ਤੇ, ਉਹਦੀ ਤਾਂ ਤੁਸੀਂ ਗੱਲ ਨਹੀਂ ਕੀਤੀ, ਤੁਸੀਂ ਹੋਰ ਪਾਸੇ ਵੱਲ ਚੱਲ ਰਹੇ। ਇਹਦੇ ਲਈ ਦੁਨੀਆ ਦੇ ਮਾਹਰਾਂ ਤੋਂ ਵੀ ਤੁਸੀਂ ਗੱਲ ਸਿੱਖ ਸਕਦੇ ਹੋ ਕਿ ਨੋਮ ਚਮਸਕੀ ਦੁਨੀਆ ਦੇ ਬਹੁਤ ਬੜੇ ਸਕਾਲਰ ਨੇ ਜਿਹੜੇ ਇਸ ਗੱਲ ਨੂੰ, ਲੋਕਾਂ ਦੀ ਆਵਾਜ਼ ਨੂੰ ਤਰਜੀਹ ਦਿੰਦੇ ਨੇ। ਉਹਨਾਂ ਦਾ ਕਹਿਣਾ ਹੈ, ਉਹਨਾਂ ਦੀ ਕਿਤਾਬ ਹੈ, ਉਹਦੇ 'ਚ ਕਿਹਾ ਗਿਆ ਕਿ ਮਹਾਸ਼ਕਤੀਵਾਦ ਤੇ ਅੱਤਵਾਦ ਇੱਕੋ ਸਿੱਕੇ ਦੇ ਦੋ ਪਾਸੇ ਹੁੰਦੇ ਨੇ। ਜੇ ਤੁਸੀਂ ਮਹਾਸ਼ਕਤੀਵਾਦੀ ਰੁਝਾਨ ਬੰਦ ਨਹੀਂ ਕਰੋਗੇ, ਕਿਤੇ ਵੀ ਅੱਤਵਾਦ ਖਤਮ ਕਰ ਹੀ ਨਹੀਂ ਸਕਦੇ, ਜ਼ੋਰ ਲਾ ਲਓ। ਉਹ ਕਹਿੰਦੇ ਅਮਰੀਕਾ ਨੇ ਮਹਾਸ਼ਕਤੀਵਾਦ ਦੁਨੀਆ 'ਚ ਫੈਲਾਇਆ ਕਿ ਮੈਂ ਬੌਸ ਹਾਂ, ਉਹਨੇ ਅੱਤਵਾਦ ਦਾ ਦਾਇਰਾ ਵੀ ਦੁਨੀਆ ਭਰ ਦੇ ਵਿੱਚ ਕਰਤਾ, ਕਿਉਂਕਿ ਦੁਨੀਆ ਭਰ ਫਿਰ ਉਹਦੇ 'ਚ ਖਿਲਾਫ ਹੋ ਗਏ। ਔਰ ਜਿਹੜੀਆਂ ਵੀ ਚੀਜ਼ਾਂ ਨੇ, ਜਿੰਨਾ ਦਾਇਰਾ ਤੁਸੀਂ ਬਲਡੋਜ਼ ਕਰਨ ਦਾ ਅਪਣਾਓਗੇ, ਸੁਪਰ ਪਾਵਰ ਦਾ ਅਪਣਾਓਗੇ, ਮਹਾਸ਼ਕਤੀਵਾਦ ਦਾ ਅਪਣਾਓਗੇ, ਤਾਂ ਉਹਦਾ ਐਕਸ਼ਨ ਦਾ ਰਿਐਕਸ਼ਨ ਇੱਕ ਸਾਇੰਟੀਫਿਕ ਗੱਲ ਹੈ, ਲਾਜ਼ਮੀ ਹੁੰਦਾ ਕਦੇ ਘੱਟ ਕਦੇ ਵੱਧ। ਇਸ ਲਈ ਦੁਨੀਆ ਦੇ ਉਹਨਾਂ ਸਕਾਲਰਜ ਨੂੰ ਜਾਣਨਾ ਸੁਣਨਾ ਬੜਾ ਜ਼ਰੂਰੀ ਹੈ, ਆਪਣੀਆਂ ਸਮੱਸਿਆਵਾਂ ਹੱਲ ਕਰਦੇ ਹੋਏ ਵੀ। ਇਹ ਨਹੀਂ ਸਾਡੇ ਸ਼ਾਸਕ ਜਿਹੜੇ ਨੇ ਉਸ ਪਾਸੇ ਵੱਲ ਧਿਆਨ ਸ਼ਾਇਦ ਨਹੀਂ ਦੇ ਰਹੇ ਇਸ ਮਾਮਲੇ 'ਚ, ਕਿਉਂਕਿ ਅਸੀਂ ਜਜ਼ਬਾਤੀ ਹੋ ਜਾਂਦੇ ਹਾਂ। ਜੇ ਅੱਜ ਰੈਸ਼ਨਲ ਕੋਈ ਗੱਲ ਕਰੂਗਾ, ਉਹ ਕਹਿੰਦੇ ਤੁਸੀਂ ਤਾਂ ਪਾਕਿਸਤਾਨ ਨਾਲ ਰਲ ਗਏ ਹੋ, ਪਤਾ ਨਹੀਂ ਅੱਤਵਾਦ ਦੀ ਸਪੋਰਟ ਹੈ, ਪਤਾ ਨਹੀਂ ਬਾਕੀ ਹੈ। ਜਿੰਨੀਆਂ ਵੀ ਘਟਨਾਵਾਂ ਵਾਪਰਦੀਆਂ ਨੇ ਉਹਦੇ ਨਾਲ ਤੁਹਾਨੂੰ ਮੰਥਨ ਹੋਰ ਜ਼ਿਆਦਾ ਕਰਨਾ ਸਗੋਂ ਚਾਹੀਦਾ।
ਇਸੇ ਤਰ੍ਹਾਂ ਕੌਣ ਕਰਾ ਰਿਹਾ, ਕੌਣ ਨਹੀਂ, ਅਜੇ ਪਹਿਲੀ ਝੱਟੇ ਇਹ ਤਾਂ ਕਿਹਾ ਨਹੀਂ ਜਾ ਸਕਦਾ। ਇਹਦੀ ਜਾਂਚ ਹੋਣੀ ਚਾਹੀਦੀ ਹੈ, ਇੰਡੀਪੈਂਡੈਂਟ ਇੰਡੀਪੈਂਡੈਂਟ ਜਾਂਚ ਹੋ ਕੇ ਲੋਕਾਂ ਦੇ ਸਾਹਮਣੇ ਆਉਣੀ ਚਾਹੀਦੀ ਹੈ ਕੀ ਗਲਤ ਹੈ।
ਬਿਲਕੁਲ।
ਜਿਵੇਂ ਚਿੱਠੀਪੁਰ ਚਿੱਠੀ ਸਿੰਘਪੁਰਾ ਦਾ ਇੱਕ ਮਾਮਲਾ ਆਇਆ, ਮੈਨੂੰ ਨਹੀਂ ਪਤਾ ਉਹ ਬਿਲ ਕਲਿੰਟਨ ਠੀਕ ਨੇ ਜਾਂ ਇਹ ਠੀਕ ਨੇ ਜਾਂ ਕੌਣ ਨੇ, ਤੇ ਉੱਥੇ ਮੈਡਲੀਨ ਆਲਬਰਾਈਟ ਜਿਹੜੀ ਸੈਕਟਰੀ ਆਫ ਸਟੇਟ ਸੀ ਜਿਹੜੇ ਉਦੋਂ ਪਹਿਲਾਂ, ਉਹਨਾਂ ਨੇ ਕਿਤਾਬ ਲਿਖੀ ਸੀ ਮਾਈਟੀ ਔਰ ਆਲਮਾਈਟੀ ਦੇ ਨਾਂ ਦੇ ਉੱਤੇ, ਤੇ ਬਾਕੀ ਅਮਰੀਕਾ ਤੇ ਜੋ ਇੰਪੈਕਟ ਉਹਦਾ ਪਿਆ ਸਾਰਾ, ਉਹਦਾ ਫਾਰਵਰਡ ਲਿਖਿਆ ਬਿਲ ਕਲਿੰਟਨ। ਬਿਲ ਕਲਿੰਟਨ ਨੇ ਇਹਦਾ ਜ਼ਿਕਰ ਕੀਤਾ ਕਿ ਚਿੱਠੀ ਸਿੰਘਪੁਰਾ ਦਾ ਜਿਹੜਾ ਮਾਮਲਾ ਹੈ, ਉਹ ਉਹਨੇ ਤਾਂ ਕਲੀਅਰ ਕੱਟ ਲਿਖਿਆ ਕਿ ਇੰਡੀਅਨ ਏਜੰਸੀਜ਼ ਦਾ ਉਹਦੇ ਚ ਰੋਲ ਸੀਗਾ, ਜੇ ਮੈਂ ਨਾ ਜਾਂਦਾ ਸ਼ਾਇਦ ਉਹਨਾਂ ਦੀ ਜਾਨਾਂ ਬਚ ਜਾਂਦੀ, ਮੇਰੇ ਦੌਰੇ ਨੂੰ ਸਾਬੋਤਾਜ ਕਰਨ ਦੇ ਲਈ ਇਹ ਘਟਨਾਕ੍ਰਮ ਵਾਪਰਿਆ। ਹੁਣ ਉਦੋਂ ਬਾਅਦ ਕੋਈ ਬਹੁਤ ਵੱਡਾ ਰੌਲਾ ਨਹੀਂ ਪਿਆ, ਨਾ ਨਗੇਟ ਕੀਤਾ ਭਾਰਤ ਸਰਕਾਰ ਨੇ, ਤਾਂ ਰਿਐਕਟ ਕਰਦੀ ਹੈ ਬਹੁਤ ਜ਼ਿਆਦਾ ਮਾਮਲਿਆਂ ਦੇ ਵਿੱਚ। ਇਹ ਮਾਮਲੇ ਉੱਥੇ ਖੜੇ ਹੋਏ ਨੇ, ਕੀ ਕੀ ਵਾਪਰ ਰਿਹਾ, ਕੀ ਕੀ ਨਹੀਂ ਵਾਪਰ ਰਿਹਾ ਦੁਨੀਆ 'ਚ, ਪਰ ਇਹ ਤੱਥ ਹੈ, ਇਹ ਤੱਥ ਤੋਂ ਤਾਂ ਇਨਕਾਰ ਨਹੀਂ ਕੀਤਾ ਜਾ। ਕਿਤਾਬ ਦੇ ਫਾਰਵਰਡ 'ਚ ਲਿਖਿਆ, ਜਿਹੜਾ ਮਰਜ਼ੀ ਦੇਖ ਸਕਦਾ, ਪੜ੍ਹ ਸਕਦਾ। ਔਰ ਇਦੋਂ ਬਾਅਦ ਇਸੇ ਕਰਕੇ ਜਿਹੜੀਆਂ ਇਹ ਜਿਹੜੀਆਂ ਘਟਨਾਵਾਂ ਨੇ ਆਪਸ ਦੇ ਵਿੱਚ, ਇੱਥੇ ਜੰਮੂ ਕਸ਼ਮੀਰ ਦੇ ਵਿੱਚ ਵੀ ਜਿਹੜੀ ਸਟੇਟਹੁੱਡ ਦੀ ਉਹ ਡਿਮਾਂਡ ਕਰ ਰਹੇ ਨੇ, ਬਾਕੀ ਨੇ। ਜੇ ਤੁਸੀਂ ਨਾਰਥ ਈਸਟ ਦੇ ਵਿੱਚ ਸਪੈਸ਼ਲ ਸਟੇਟਸ ਅਜੇ ਵੀ ਦਿੱਤੇ ਹੋਏ ਨੇ, ਇੱਕ ਰਾਜ ਤਾਂ ਤੁਸੀਂ ਬਣਾਇਆ ਹੀ ਨਹੀਂ ਕਿਤੇ ਵੀ, ਇੱਕੋ ਟਾਈਪ ਦੇ ਤਾਂ ਰਾਈਟ ਨਹੀਂ ਹੈ ਕਿਤੇ ਵੀ, ਵੱਖ-ਵੱਖ ਨੇ, ਤਾਂ ਫਿਰ ਇੱਥੇ ਦੇ ਇਕੱਲੇ ਕਿਉਂ ਤੁਸੀਂ ਛੇੜਛਾੜ ਇਸ ਲੈਵਲ ਤੇ ਕੀਤੀ ਹੈ? ਇਹਦਾ ਜਵਾਬ ਬਿਲਕੁਲ ਦੇਣ ਦੀ ਲੋੜ ਪਏਗੀ। ਔਰ ਇਹੋ ਜਿਹੇ ਮਾਮਲਿਆਂ ਨੂੰ ਉੱਥੋਂ ਦੀਆਂ ਪਾਰਟੀਆਂ ਨੂੰ ਕੌਨਫੀਡੈਂਸ ਦੇ ਵਿੱਚ ਲੈ ਕੇ, ਭਰੋਸੇ ਦੇ ਵਿੱਚ ਲੈ ਕੇ ਗੱਲਬਾਤ ਅੱਗੇ ਤੋਰਨੀ ਚਾਹੀਦੀ ਹੈ, ਪੋਲੀਟੀਕਲ ਗੱਲਬਾਤ ਦੇ ਤੌਰ ਤੇ। ਹਾਂ, ਇਹਨਾਂ ਮਾਮਲਿਆਂ ਦੀ ਜਿਹੜੇ ਜਿਹੜੇ ਹਿੰਸਕ ਮਾਮਲੇ ਨੇ, ਚਾਹੇ ਉਹ ਕਾਊਂਟਰ ਟੈਰਰਿਜ਼ਮ ਹੈ, ਟੈਰਰਿਜ਼ਮ ਹੈ, ਜਿਹੜਾ ਮਰਜ਼ੀ ਪਾਸਿਓਂ ਆਉਂਦੇ ਨੇ, ਉਹਦੇ ਖਿਲਾਫ ਪੀਸ ਦੀ ਪੋਲਿਟਿਕਸ ਅੱਗੇ ਵਧਾਉਣੀ ਚਾਹੀਦੀ ਹੈ। ਸ਼ਾਂਤੀ ਦਾ ਜਿਹੜੀ ਸਿਆਸਤ ਹੈ, ਇਹ ਕਦੇ ਵੀ ਕਿਸੇ ਨੂੰ ਕੁਝ ਨਹੀਂ ਦੇਣਗੇ। ਆਰਮਜ਼ ਕਿੱਧਰੋਂ ਵੀ ਆਉਂਦੇ ਨੇ, ਉਹ ਝੂਠੇ ਪੁਲਿਸ ਮੁਕਾਬਲੇ ਪੁਲਿਸ ਕਰੇ, ਪੈਰਾਮਿਲਟਰੀ ਫੋਰਸਜ਼ ਕਰਨ ਜਾਂ ਕੋਈ ਇੰਡੀਵਿਜੂਅਲ ਟੈਰਰਿਸਟ ਕਰੇ, ਇਹਦੇ ਖਿਲਾਫ ਲੋਕਾਂ ਨੂੰ ਆਵਾਜ਼ ਉਠਾਉਣੀ ਚਾਹੀਦੀ ਹੈ। ਪਰ ਜੰਮੂ ਕਸ਼ਮੀਰ ਦੇ ਜਿਹੜੇ ਇਹ ਘਟਨਾਵਾਂ ਵਾਪਰ ਰਹੀਆਂ ਨੇ, ਇਹਦਾ ਜਵਾਬ ਪਾਰਲੀਮੈਂਟ ਦੇ ਵਿੱਚ ਜਾਂ ਬਾਹਰ ਸੱਤਾਧਾਰੀ ਧਿਰ ਨੂੰ ਜ਼ਰੂਰ ਦੇਣਾ ਚਾਹੀਦਾ, ਖੁੱਲ੍ਹ ਕੇ ਦੇਣਾ ਚਾਹੀਦਾ।
ਕਿ ਕੀ ਜਿਹੜਾ ਸਰਕਾਰ ਨੇ ਇਹ ਰਵੱਈਆ ਲਿਆ ਸੀ ਕਿ ਜੰਮੂ ਕਸ਼ਮੀਰ ਦੀਆਂ ਜਿੰਨੀਆਂ ਧਿਰਾਂ ਨੇ ਹੁਣ ਕਿਸੇ ਦੇ ਨਾਲ ਕੋਈ ਡਾਇਲੌਗ ਨਹੀਂ ਕਰਨਾ, ਜਿਹੜੀਆਂ ਵੀ ਵੱਖਵਾਦੀ ਗੱਲ ਕਰਦੀਆਂ ਨੇ, ਚਾਹੇ ਉਹ ਸੌਫਟ ਨੇ ਚਾਹੇ ਉਹ ਹਾਰਡ ਨੇ, ਕਿਸੇ ਨਾਲ ਕੋਈ ਗੱਲ ਨਹੀਂ ਕਰਨੀ ਗੀ। ਹੁਣ ਜੇ ਗੱਲ ਹੋਊਗੀ ਤਾਂ ਸਿਰਫ ਸਰਕਾਰ ਆਪਣੇ ਪੱਧਰ ਤੇ ਹੀ ਚੱਲੂਗੀ, ਜਿਵੇਂ ਇੱਕ ਪਾਲਿਸੀ ਬਣੂਗੀ, ਉਹ ਕਾਮਯਾਬ ਹੁੰਦੀ ਨਹੀਂ ਦਿਖ ਰਹੀ।
ਨਹੀਂ, ਬਿਲਕੁਲ ਨਹੀਂ। ਉਹਨਾਂ ਨੇ ਇੱਕ ਸਾਂਝਾ ਮੰਚ ਵੀ ਬਣਾਇਆ ਸੀ ਗੁਪਕਾਰ ਅਲਾਇੰਸ ਦੇ ਤੌਰ ਦੇ ਉੱਤੇ ਸਾਰੀਆਂ, ਭਾਵੇਂ ਉਹ ਪੂਰੀ ਤਰ੍ਹਾਂ ਨਹੀਂ ਇੰਟੈਕਟ। ਹੁਣ ਲੋਕਾਂ ਨੇ ਵੋਟਾਂ ਦੇ ਐਂਗਲ ਤੋਂ ਵੀ ਦੱਸਤਾ ਕਿ ਲੋਕ ਉਹਨਾਂ ਨੂੰ ਵੋਟ ਪਾ ਰਹੇ ਨੇ ਜ਼ਿਆਦਾਤਰ, ਤਾਂ ਹੀ ਤਾਂ ਐਨਸੀ ਦੀ ਸਰਕਾਰ ਬਣੀ ਹੈ ਨਾ, ਨੈਸ਼ਨਲ ਕਾਨਫਰੰਸ ਦੀ, ਜਿਹੜੀ ਬਾਕੀ ਦੀਆਂ ਚੀਜ਼ਾਂ ਨੇ ਉਹਨਾਂ। ਇਹਦਾ ਮਤਲਬ ਜੰਮੂ ਕਸ਼ਮੀਰ ਦੇ ਲੋਕ ਬੀਜੇਪੀ ਨੂੰ ਓਨਾ ਉਹ ਨਹੀਂ ਕਰਦੇ ਜਿੰਨਾ ਪਹਿਲਾਂ ਉਹਨਾਂ ਨੂੰ ਲੱਗਦਾ ਸੀ ਕਿ ਸ਼ਾਇਦ ਸਾਨੂੰ ਹੀ ਫਿਰ ਕਹਿਣਗੇ। ਜੇ ਵਧੀਆ ਕੰਮ ਹੋਵੇ ਤਾਂ ਲੋਕ ਤੁਹਾਡੇ ਨਾਲ ਮਿਲਣੇ ਚਾਹੀਦੇ ਨੇ ਉਸ ਸਾਰੇ ਮਾਮਲੇ ਦੇ ਵਿੱਚ। ਇਹਦਾ ਮਤਲਬ ਰੀਜਨਲ ਤੇ ਖੇਤਰੀ ਉਹਨਾਂ ਧਿਰਾਂ ਨੂੰ ਜਿਹੜੀਆਂ ਉੱਥੇ ਰਹਿੰਦੀਆਂ ਨੇ, ਜਿਹੜੀਆਂ ਲੋਕਾਂ ਤੋਂ ਵੋਟ ਲੈਂਦੀਆਂ ਨੇ, ਬਾਕੀ ਗੱਲਾਂ ਕਰਦੀਆਂ ਨੇ, ਉਹਨਾਂ ਨੂੰ ਕੌਨਫੀਡੈਂਸ ਲੈਣਾ ਜ਼ਰੂਰੀ ਹੈ। ਨਹੀਂ ਤਾਂ ਕੀ ਇਹ ਮੈਸੇਕਰ ਇਹੋ ਜਿਹਾ ਹੀ ਹੈ ਜਿਵੇਂ ਹੁਣ ਵਾਈਸ ਪ੍ਰੈਜ਼ੀਡੈਂਟ ਆਇਆ ਹੋਇਆ ਅਮਰੀਕਾ ਦਾ ਜੇਡੀ ਵੈਂਸ, ਔਰ ਉਦੋਂ ਪਹਿਲਾਂ ਬਿਲ ਕਲਿੰਟਨ ਆਇਆ ਸੀ। ਜੇ ਐਡੀਆਂ ਵੱਡੀਆਂ ਵਾਰਦਾਤਾਂ ਜਿਹੜੀਆਂ ਦੁਬਾਰਾ ਗਲੋਬਲ ਲੈਵਲ ਤੇ ਖੜਾ ਕਰ ਦੇਣਗੀਆਂ ਇਸ ਸਾਰੇ ਮਾਮਲੇ ਨੂੰ, ਔਰ ਲਗਾਤਾਰ ਇੰਟਰਨੈਸ਼ਨਲੀ ਇਹਦੇ ਤੇ ਡਿਬੇਟ ਹੋ ਰਹੀ ਹੈ, ਤਾਂ ਕੀ ਖੱਟਿਆ ਤੇ ਕੀ ਗਵਾਇਆ, ਇਹ ਸੋਚਣਾ ਪਊਗਾ।